ਅੰਮ੍ਰਿਤਸਰ ਵਿਖੇ ਮਾਝਾ ਜ਼ੋਨ ਦੀ ਫੋਟੋਗ੍ਰਾਫੀ ਐਗਜ਼ੀਬਿਸ਼ਨ ਲਗਾਈ ਗਈ। ਇਸ ਮੌਕੇ ਤੇ ਮਾਝਾ ਜ਼ੋਨ ਦੇ ਵੱਖ-ਵੱਖ ਖੇਤਰਾਂ ਤੋਂ ਫੋਟੋਗ੍ਰਾਫਰ ਨੇ ਐਗਜ਼ੀਬਿਸ਼ਨ ਵਿੱਚ ਭਾਗ ਲਿਆ। ਐਗਜ਼ੀਬਿਸ਼ਨ ਦਾ ਉਦਘਾਟਨ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਕੀਤਾ ਅਤੇ ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਆਖਿਆ ਕਿ ਨਵੀਂ ਟੈਕਨੋਲੋਜੀ ਦੀ ਫੋਟੋਗ੍ਰਾਫੀ ਆਈ ਹੈ ਅਤੇ ਹਰ ਫੰਕਸ਼ਨ ਵਿੱਚ ਫੋਟੋਗ੍ਰਾਫੀ ਵੀ ਫੰਕਸ਼ਨ ਦਾ ਹਿੱਸਾ ਹੈ। ਜਿੰਨੀ ਦੇਰ ਫੰਕਸ਼ਨ ਵਿੱਚ ਫੋਟੋਗ੍ਰਾਫੀ ਨਾ ਕੀਤੀ ਜਾਵੇ, ਓਨੀ ਦੇਰ ਫੰਕਸ਼ਨ ਅਧੂਰਾ ਹੀ ਰਹਿੰਦਾ ਹੈ। ਉਹਨਾਂ ਨੇ ਸਮੂਹ ਫੋਟੋਗ੍ਰਾਫਰਸ ਨੂੰ ਇਸ ਮੌਕੇ ਵਧਾਈ ਦਿੱਤੀ। ਇਸ ਦੌਰਾਨ ਕੌਂਸਲਰ ਵਿਕਾਸ ਸੋਨੀ ਵੀ ਉਹਨਾਂ ਦੇ ਨਾਲ ਸਨ।
ਅੱਜ ਫੋਟੋਗ੍ਰਾਫੀ ਐਸੋਸੀਏਸ਼ਨ ਨੂੰ ਅੱਜ ਇੱਥੇ ਬਹੁਤ ਵੱਡੇ ਲੈਵਲ ਤੇ ਮਾਝੇ ਜ਼ੋਨ ਦੀ ਐਗਜੀਬਿਸ਼ਨ ਜਿਹੜੀ ਆ, ਉਹ ਲਾਈ ਗਈ ਹੈ। ਸੋ ਮੈਂ ਇਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ ਐਸੋਸੀਏਸ਼ਨ ਨੂੰ। ਔਰ ਅੱਜ ਲੋੜ ਹੈ, ਇਹ ਸਮਾਜ ਦੀ ਲੋੜ ਹੈ ਫੋਟੋਗ੍ਰਾਫੀ। ਕੋਈ ਵੀ ਫੰਕਸ਼ਨ ਓਨਾ ਚਿਰ ਅਧੂਰਾ ਜਿੰਨਾ ਚਿਰ ਫੋਟੋਗ੍ਰਾਫੀ ਹੋਵੇ ਨਾ। ਮੈਂ ਸਮਝਦਾ ਤੁਸੀਂ ਵਿਆਹ ਲੈ ਲਓ, ਕੋਈ ਵੀ ਸਮਾਜ ਦਾ ਫੰਕਸ਼ਨ ਲੈ ਲਓ, ਜਿੱਥੇ ਵੀਡੀਓਗ੍ਰਾਫੀ ਦੀ ਲੋੜ ਨਹੀਂ। ਸੋ ਸਾਡੇ ਇਹ ਵੀਡੀਓਗ੍ਰਾਫੀ ਵਾਲੇ ਸਾਰੇ ਹੀ ਇੱਥੇ ਆਏ ਨੇ। ਮੈਂ ਸਮਝਦਾ ਕਿ ਪਿਛਲੇ ਸਾਲ ਵੀ ਇਹਨਾਂ ਨੇ ਇੱਥੇ ਐਗਜੀਬਿਸ਼ਨ ਲਾਈ ਸੀ। ਸੋ ਨਵੀਂ ਟੈਕਨੋਲੋਜੀ ਆ ਗਈ, ਦਿਨੋਂ ਦਿਨ ਨਵੀਂ ਟੈਕਨੋਲੋਜੀ ਆਈ ਜਾਂਦੀ ਆ, ਉਹਦੇ ਮੁਤਾਬਕ ਇਹ ਆਪਣੀ ਐਗਜੀਬਿਸ਼ਨ ਲਾਉਂਦੇ ਨੇ ਤਾਂ ਕਿ ਸਾਰੇ ਹੀ ਉਸ ਦਾ ਫਾਇਦਾ ਲੈਣ। ਸੋ ਅੱਜ ਤੁਸੀਂ ਵੇਖ ਲਓ, ਕੋਈ ਵੀ ਕੰਮ ਸਮਾਜ ਦਾ ਲੈ ਲਓ, ਵਰਲਡ ਲੈਵਲ ਤੇ ਲੈ ਲਓ, ਜਿੱਥੇ ਫੋਟੋਗ੍ਰਾਫਰਾਂ ਦੀ ਲੋੜ ਨਹੀਂ, ਵੀਡੀਓ ਫੋਟੋਗ੍ਰਾਫੀ ਦੀ ਲੋੜ ਨਹੀਂ, ਸੋ ਓਨਾ ਚਿਰ ਫੰਕਸ਼ਨ ਅਧੂਰੇ ਨੇ ਜਿੰਨਾ ਚਿਰ ਇਹ ਜਿਹੜਾ ਵੀਡੀਓਗ੍ਰਾਫੀ ਨਾ ਹੋਵੇ। ਸੋ ਮੈਂ ਅੱਜ ਆਇਆ, ਮੈਨੂੰ ਵੇਖ ਕੇ ਬੜੀ ਖੁਸ਼ੀ ਹੋਈ ਆ। ਸੋ ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਸਾਰੇ ਹੀ ਫੋਟੋਗ੍ਰਾਫਰ ਵੀਰਾਂ ਲਈ ਅੱਜ ਵਧਾਈ ਦਾ ਦਿਨ ਹੈ ਔਰ ਅੱਜ ਫੋਟੋ ਵੀਡੀਓ ਐਕਸਪੋ 2025 ਦਾ ਆਯੋਜਨ ਹੋਇਆ ਹੈ ਮਾਝਾ ਫੋਟੋਗ੍ਰਾਫਰ ਵੈਲਫੇਅਰ ਐਸੋਸੀਏਸ਼ਨ ਤੋਂ। ਔਰ ਅੱਜ ਦੀਪਮਾਲਾ ਜਗਾ ਕੇ ਸਾਡੇ ਸੋਨੀ ਸਾਹਿਬ ਨੇ ਇਹਦਾ ਸ਼ੁਭਾਰੰਭ ਕੀਤਾ ਹੈ। ਸਾਰੇ ਹੀ ਫੋਟੋਗ੍ਰਾਫਰ ਇੱਥੇ ਪਹੁੰਚ ਰਹੇ ਨੇ ਦੇਸ਼ ਦੇ ਕੋਨੇ-ਕੋਨੇ ਤੋਂ ਔਰ ਪੰਜਾਬ ਪੱਧਰ ਤੇ ਪੂਰੇ ਵੱਡੇ ਲੈਵਲ ਤੇ ਐਕਸਪੋ ਦਾ ਆਯੋਜਨ ਕੀਤਾ ਗਿਆ।